ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਕੇਜਰੀਵਾਲ ਗੱਪਾਂ ਦੀ ਰਾਜਨੀਤੀ ਖੇਡੀ ਜਾ। ਗੱਪ ਦਿੱਲੀ ਤੋਂ ਲਿਆਉਣਾ, ਗੱਪ ਦਿੱਲੀ ਤੋਂ ਲਿਆਉਣਾ ਕਿ ਪੰਜਾਬ ਭੜਥੂ ਪਾਉਣਾ। ਹੁਣ 2027 ਵਿੱਚੋਂ ਇੱਥੋਂ ਉੱਡੀ ਜਾ, ਉੱਡੀ ਜਾ, ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਭਗਵੰਤ ਮਾਨ ਨੂੰ ਰਲਾ ਕੇ, ਭਗਵੰਤ ਮਾਨ ਨੂੰ ਰਲਾ ਕੇ, ਟਿਕਟਾਂ ਕਲਾਕਾਰਾਂ ਨੂੰ ਦਵਾ ਕੇ, ਭਗਵੰਤ ਮਾਨ ਨੂੰ ਨਾਲ ਰਲਾ ਕੇ, ਟਿਕਟਾਂ ਕਲਾਕਾਰਾਂ ਨੂੰ ਦਵਾ ਕੇ, ਹੁਣ ਕਰਨਾ ਜਿਹੜਾ ਡਰਾਮਾ ਤੂੰ ਕਰੀ ਜਾ। ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਕੇਜਰੀਵਾਲ ਗੱਪਾਂ ਦੀ ਰਾਜਨੀਤੀ ਖੇਡੀ ਜਾ। ਪੰਜਾਬ ਦੇ ਲੋਕੋ, ਤੁਸੀਂ ਕਹੋਗੇ ਇਹ ਬੋਲਦਾ ਤਾਂ ਸਰਕਾਰਾਂ ਤੇ ਹੁੰਦਾ, ਪਰ ਇਹ ਇਸ ਟਾਈਮ ਗਾਣੇ ਕਾਹਤੋਂ ਗਾਈ ਜਾਂਦਾ? ਗਾਣੇ ਉਦੋਂ ਗਾਉਣੇ ਪੈਂਦੇ ਆ ਜਦੋਂ ਕੋਈ ਵਿਅਕਤੀ ਆਪਦਾ ਕਸੂਰ ਲਾਹ ਕੇ ਕਿਸੇ ਆਪਦਾ ਭਾਰ ਮੋਢਿਆਂ ਦਾ, ਮੈਂ ਕਹਿੰਦਾ ਸਿੱਧੇ ਤੌਰ ਤੇ ਇਹ ਸਮਝੋ ਵੀ ਆਪਦੀਆਂ ਪ੍ਰੋਬਲਮਾਂ ਚੱਕ ਕੇ ਕਿਸੇ ਬੰਦੇ ਨੂੰ ਦੇ ਦੇਣੀਆਂ। 2017, 18, 19, 20, 21, 22 ਤੋਂ ਲੈ ਕੇ, 2014 ਤੋਂ ਲੈ ਕੇ ਭਗਵੰਤ ਮਾਨ ਸੁਖਬੀਰ ਬਾਦਲ ਦਾ ਦੋਸ਼ ਕੱਢਦਾ ਰਿਹਾ, ਇਹ ਪ੍ਰਕਾਸ਼ ਸਿੰਘ ਬਾਦਲ ਦਾ ਦੋਸ਼ ਕੱਢਦਾ ਰਿਹਾ, ਕੈਪਟਨ ਅਮਰਿੰਦਰ ਸਿੰਘ ਦਾ ਦੋਸ਼ ਕੱਢਦਾ ਰਿਹਾ ਔਰ ਇਹ ਚਰਨਜੀਤ ਸਿੰਘ ਚੰਨੀ ਜੀ ਦਾ ਵਿਰੋਧ ਕਰਦਾ ਰਿਹਾ। ਵਿਰੋਧ ਕਾਹਦਾ ਸੀ? ਕਿ ਪੰਜਾਬ ਦੇ ਨੌਜਵਾਨ ਚਿੱਟੇ ਦੇ ਵਿੱਚ ਤਬਾਹ ਹੋ ਗਏ, ਸਰਕਾਰ ਕੱਖ ਨਹੀਂ ਕਰ ਰਹੀ, ਸਰਕਾਰ ਆਹ ਨਹੀਂ ਕਰ ਰਹੀ। ਪਰ ਇਹਨਾਂ ਨਾਲ ਜਿਹੜਾ ਸਹੁੰ ਚੱਕ ਸਮਾਗਮ ਸੀ ਸਰਪੰਚਾਂ ਦਾ, ਇਹਨਾਂ ਨੇ ਕਰਵਾਇਆ ਜਿਹੜਾ ਪਰਸੋਂ, ਉਹਦੇ ਵਿੱਚ ਅਰਵਿੰਦ ਕੇਜਰੀਵਾਲ ਇਹ ਕਹਿ ਰਿਹਾ ਕਿ देखिए, अभी आपको गांव में, आपके गांव का आपको पता होगा, आप गांव के चुने हुए सरपंच हैं, आपको मालूम होगा कि कौन नशा बेचता है, कौन नशा करता है, तो आप पुलिस को बताएं। अभी देखिए, अकेली सरकार कुछ नहीं कर सकती। ਤੇ ਜੇਕਰ ਇਹਦੇ ਨਾਲ ਹੀ ਨਸ਼ਾ ਬੰਦ ਹੋਣਾ ਸੀ, ਤਾਂ ਫਿਰ ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਵਿਰੋਧ ਕਾਹਤੋਂ ਕੀਤਾ? ਪ੍ਰਕਾਸ਼ ਸਿੰਘ ਬਾਦਲ ਦਾ ਵਿਰੋਧ ਕਿਉਂ ਕੀਤਾ? ਸੁਖਬੀਰ ਬਾਦਲ ਦਾ ਵਿਰੋਧ ਕਿਉਂ ਕੀਤਾ? ਚਰਨਜੀਤ ਸਿੰਘ ਚੰਨੀ ਦਾ ਵਿਰੋਧ ਕਿਉਂ ਕੀਤਾ? ਫਿਰ ਤੁਸੀਂ ਸਰਪੰਚਾਂ ਨੂੰ ਕਹਿ ਦਿੰਦੇ। ਤੁਹਾਡਾ ਮਕਸਦ ਤਾਂ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਸੀ ਜਾਂ ਕੁਰਸੀ ਨੂੰ ਬਚਾਉਣਾ ਸੀ? ਜੇਕਰ ਤੁਹਾਡਾ ਮਕਸਦ ਪੰਜਾਬ ਦੇ ਲੋਕਾਂ ਨੂੰ ਬਚਾਉਣਾ ਹੁੰਦਾ, ਤੇ ਤੁਸੀਂ ਉਸ ਟਾਈਮ ਵੀ ਪ੍ਰੈਸ ਕਾਨਫਰੰਸ ਰੱਖ ਕੇ ਇਹ ਗੱਲ ਕਹਿ ਸਕਦੇ ਸੀ ਕਿ ਕੈਪਟਨ ਸਾਹਿਬ, ਚੰਨੀ ਸਾਹਿਬ, ਬਾਦਲ ਸਾਹਿਬ, ਤੁਸੀਂ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਉਣਾ ਤਾਂ ਸਰਪੰਚਾਂ ਨੂੰ ਹਦਾਇਤਾਂ ਦੇ ਦਿਓ, ਨਸ਼ਾ ਬੰਦ ਹੋ ਜਾਊਗਾ। ਹੁਣ ਇੱਥੇ ਇਹ ਵੀ ਗੱਲ ਆਉਂਦੀ ਆ, ਜੇਕਰ ਤੁਹਾਨੂੰ ਪਤਾ ਨਹੀਂ ਵੀ ਨਸ਼ਾ ਹੈ ਕਿੱਥੇ ਆ, ਕਿਹੜੇ ਪਿੰਡ ਆ, ਤੇ ਤੁਹਾਨੂੰ ਰੇਤੇ ਦੀਆਂ ਖੱਡਾਂ ਦਾ ਪਤਾ, ਸ਼ਰਾਬ ਕਿੱਥੇ ਕਿੱਥੇ ਆ ਪਤਾ, ਸੱਟੇ ਕਿੱਥੇ ਕਿੱਥੇ ਆ ਤੁਹਾਨੂੰ ਪਤਾ, ਫਿਰ ਤੁਹਾਨੂੰ ਚਿੱਟੇ ਦਾ ਕਿਉਂ ਨਹੀਂ ਪਤਾ? ਤੁਹਾਨੂੰ ਇਹ ਵੀ ਪਤਾ ਵੀ ਸਾਡੇ ਫਲਾਨੇ ਹਲਕੇ ਤੋਂ ਆਹ MLA ਆ, ਇਹਦੇ ਵਿੱਚ ਇੰਨੇ ਥਾਣੇ ਪੈਂਦੇ ਆ, ਤੁਹਾਨੂੰ ਇਹ ਸਭ ਪਤਾ, ਤਾਂ ਫਿਰ ਤੁਸੀਂ ਥਾਣਿਆਂ ਨੂੰ ਕਿਉਂ ਨਹੀਂ ਖਿੱਚਦੇ? ਹੁਣ ਸਰਪੰਚਾਂ ਅੱਗੇ ਕਿਉਂ ਸੱਚੇ ਸੱਚੇ ਮੁੱਚੇ ਜਿਹੇ ਹੋਈ ਜਾਂਦੇ ਆ ਕਿ ਨਸ਼ਾ ਬੰਦ ਕਰਾ ਸਕਦੇ ਹੋ? ਭਗਵੰਤ ਮਾਨ ਜੀ ਕਹਿੰਦੇ, ਵੀਰੋ, ਤੁਹਾਨੂੰ ਚੰਗੀ ਤਰ੍ਹਾਂ ਪਤਾ ਕਿ ਕਿਹੜੇ ਬੋਹੜ ਥੱਲੇ ਆ ਕੇ ਗੱਡੀ ਖੜ੍ਹਦੀ ਆ, ਕਿਹਨੂੰ ਚਿੱਟਾ ਫੜਾ ਕੇ ਜਾਇਆ ਜਾਂਦਾ। ਪਹਿਲੇ ਇਹ ਦੱਸੋ, ਤੁਹਾਡੇ ਪਿੰਡ ਬੋਹੜ ਹੈਗਾ ਜਿਹੜਾ ਕੋਈ ਹੈਗਾ ਹੋਊਗਾ ਬੋਹੜ, ਉਹਦੇ ਥੱਲੇ ਕਿਹਦੀ ਗੱਡੀ ਖੜ੍ਹਦੀ ਆ? 2-3 ਗ੍ਰਾਮ ਵਾਲਿਆਂ ਨੂੰ ਤਾਂ ਫੜਿਆ ਜਾ ਸਕਦਾ, ਪਰ ਸਾਡਾ ਟਾਰਗੇਟ ਉਹ ਆ ਜਿਹੜਾ 13,000 ਪਿੰਡਾਂ ਦੇ ਵਿੱਚ ਲਗਭਗ ਚਿੱਟਾ ਸਪਲਾਈ ਕਰਦਾ। ਉਹ ਕਿਲੋਆਂ ਦੇ ਹਿਸਾਬ ਦੇ ਨਾਲ ਹੋ ਸਕਦਾ, ਉਹ ਕੁਆਂਟਲਾਂ ਦੇ ਹਿਸਾਬ ਨਾਲ ਹੋ ਸਕਦਾ। ਉਹ ਚਿੱਟਾ ਕਿੱਥੋਂ ਆਉਂਦਾ, ਉਹ ਤੁਸੀਂ ਦੱਸਣਾ, ਨਾ ਕਿ ਸਰਪੰਚਾਂ ਨੇ ਦੱਸਣਾ। ਸਰਪੰਚ ਤਾਂ ਤੁਹਾਡੇ MLAਆਂ ਦੀ ਕਠਪੁਤਲੀ ਬਣਨਗੇ। ਮੈਂ ਮਾਫੀ ਚਾਹੁੰਦਾ ਮੇਰੇ ਸਰਪੰਚ ਸਾਹਿਬਾਨ, ਇਹਨਾਂ ਗੱਲਾਂ ਦਾ ਗੁੱਸਾ ਨਾ ਕਰੋ ਜੇ, ਪਰ ਜੇਕਰ ਇਹ ਜਿੰਨੇ ਸਰਪੰਚ ਬਣੇ ਆ, ਇਹ ਆਮ ਆਦਮੀ ਪਾਰਟੀ ਦੇ MLAਆਂ ਦੇ ਅੰਡਰ ਨਾ ਚੱਲੇ ਤਾਂ ਤੁਹਾਨੂੰ ਗਰਾਂਟਾਂ ਨਹੀਂ ਮਿਲਣੀਆਂ। ਤੁਹਾਨੂੰ ਜਿਹੜੇ ਕੰਮ ਕਰੋਗੇ, ਤੁਹਾਨੂੰ ਕਿਸੇ ਨੇ ਕੰਮ ਨਹੀਂ ਕਰਨ ਦੇਣੇ। ਜੇ ਕਹਿਣ ਨਾ ਜੀ ਨਾ, ਸਾਡੀ ਤਾਂ ਕੋਈ ਇਹੋ ਜਿਹੀ ਗੱਲਬਾਤ ਹੀ ਹੈ ਨਹੀਂ, ਤਾਂ ਮੈਂ ਇੱਕ ਗੱਲ ਦਾ ਜਵਾਬ ਦੇ ਦੇਵਾਂ। ਜਦੋਂ 2022 ਦੇ ਵਿੱਚ ਝਾੜੂ ਵਾਲਿਆਂ ਦੀ ਸਰਕਾਰ ਬਣੀ ਸੀ, ਤਾਂ ਇਹਨਾਂ ਦੇ ਜਿਹੜੇ ਵਿਰੋਧੀ ਸਰਪੰਚ ਜਿੱਤੇ ਸੀ, ਉਹਨਾਂ ਨੂੰ ਇਹਨਾਂ ਨੇ ਪ੍ਰਬੰਧਕ ਲਾਤੇ ਸੀ। ਕੋਈ ਇੱਕ ਪਿੰਡ ਨਹੀਂ, ਦੋ ਪਿੰਡ ਨਹੀਂ, ਕਈ ਥਾਵਾਂ ਤੇ ਪ੍ਰਬੰਧਕ ਲਾਏ ਸੀ। ਔਰ ਜਿਹੜਾ ਮੁੰਡਾ ਲਾਭ ਸਿੰਘ ਉਗੋਕੇ ਨਾਲ ਜਿਹੜੇ ਸਰਪੰਚ ਦਾ ਰੌਲਾ ਪਿਆ ਸੀ, ਉਹ ਵੀ ਦੱਸਦਾ ਹੀ ਹੁੰਦਾ, ਬੜਿਆਂ ਨੇ ਦੱਸਿਆ। ਹੁਣ ਰੌਲਾ ਇੱਥੇ ਆ ਕਿ ਜੇਕਰ ਚਿੱਟੇ ਨੂੰ ਨੱਥ ਸਰਪੰਚਾਂ ਨੇ ਪਾਉਣੀ ਸੀ, ਤਾਂ ਭਗਵੰਤ ਮਾਨ ਮੁੱਖ ਮੰਤਰੀ ਦੀ ਕੁਰਸੀ ਤੇ ਕਿਉਂ ਬੈਠਾ? ਇਹਨੇ ਕਿਉਂ ਦੂਜੀਆਂ ਪਾਰਟੀਆਂ ਨੂੰ ਮਾੜਾ ਕਿਹਾ? ਇਹਦਾ ਜਵਾਬ ਪੰਜਾਬ ਦੇ ਲੋਕ ਮੰਗਦੇ ਆ। ਤੁਸੀਂ ਦੱਸੋ, ਜਦੋਂ ਤੁਹਾਡੇ ਕੋਲ DGP ਸਾਹਿਬਾਨ ਹੋਣ, IG ਹੋਣ, ਸਾਰੇ ਜ਼ਿਲ੍ਹੇ ਦੇ SSP ਹੋਣ, ਤੁਹਾਡੇ ਕੋਲ CID ਹੋਵੇ, ਤੁਹਾਡੇ ਕੋਲ ਸਭ ਕੁਝ ਹੋਵੇ, ਤੁਹਾਡੇ ਕੋਲ ਸਾਰੀਆਂ ਇਨਫੋਰਮੇਸ਼ਨਾਂ ਹੋਣ, ਫਿਰ ਇਹ ਜਿਹੜਾ ਚਿੱਟਾ ਇਹ ਵੀਰਿਆ ਕਿਉਂ ਪਿਆ? ਲੋਕ ਕਿਤੇ ਐਵੇਂ ਨਾ ਕਹਿ ਦੇਣ ਵੀ ਭਕਾਈ ਮਾਰੀ ਜਾਂਦਾ। ਮੈਨੂੰ ਬਿਆਨ ਸੁਣਾ ਦੇਣ ਦਿਓ, ਫਿਰ ਮੈਂ ਤੁਹਾਨੂੰ ਜਵਾਬ ਦਿੰਨਾ। ਮੈਂ ਇੱਕ ਮੀਡੀਆ ਚੈਨਲ ਦੇ ਵਿੱਚ ਬਿਆਨ ਸੁਣ ਰਿਹਾ ਸੀ, ਉਹ ਬਿਆਨ ਤੁਸੀਂ ਵੀ ਸੁਣ ਲਓ, ਕਿਤੇ ਕਹੋ ਵੀ ਐਵੇਂ ਕਹੀ ਜਾਂਦਾ। ਐਵੇਂ ਨਹੀਂ ਕਹੀ ਜਾਂਦਾ ਭਰਾਵੋ, ਸੱਚੀ ਕਹੀ ਜਾਂਦਾ।
ਹੋ ਸਕਿਆ ਕਿਉਂਕਿ ਅੱਧਿਓਂ ਜ਼ਿਆਦਾ
ਕੋਈ ਨਸ਼ਾ ਵੇਚਣ ਨਹੀਂ ਆ ਸਕਦਾ, ਸਾਡਾ ਪਿੰਡ ਨਸ਼ਾ ਰਹਿਤ ਹੈ। ਬਹੁਤ ਚੰਗੇ ਚੰਗੇ ਮੁੰਡਿਆਂ ਨੇ ਕੌਣ ਕਿੱਥੇ
ਵੈਰੀ ਗੁੱਡ। ਇੱਕ ਗੱਲ ਰਹਿ ਗਈ। ਇੱਕ ਗੱਲ ਮੇਰੇ ਕੋਲੋਂ ਰਹਿ ਗਈ ਸੀ। ਇਹ ਕਹਿੰਦੇ ਵੀ ਕਲੱਬ ਬਣਿਆ ਮੁੰਡਿਆਂ ਦਾ, ਉਹ ਕਲੱਬ ਵਾਲੇ ਮੁੰਡੇ ਮੇਰੇ ਕੋਲੇ ਆਏ, ਉਹ ਕਹਿੰਦੇ, ਨਹੀਂ ਜੀ, ਅਸੀਂ ਤਾਂ ਨਸ਼ੇ ਤੇ ਰੋਕਥਾਮ ਲਾਤੀ। ਬੜੀ ਦਿਲ ਨੂੰ ਖੁਸ਼ੀ ਹੁੰਦੀ ਆ। ਕਾਹਦੀ ਖੁਸ਼ੀ ਹੁੰਦੀ ਆ? ਜਿਹੜਾ ਕੋ ਝੋਟਾ, ਪਰਮਿੰਦਰ ਝੋਟਾ, ਉਹ ਕੈਪਸੂਲ ਬੰਦ ਕਰਾਉਂਦਾ ਸੀ, ਉਹ ਤਾਂ ਤੁਸੀਂ ਕਰੰਟ ਲਵਾਤੇ ਸੀ। ਸੁਣੀ ਚੱਲੋ ਹੁਣ ਇੱਥੇ ਗੱਲਾਂ। ਹਾਲਾਂਕਿ ਜਦੋਂ ਮੇਰੇ ਤੇ ਪਰਚਾ ਪਿਆ, ਉਦੋਂ ਨਹੀਂ ਪਰਮਿੰਦਰ ਝੋਟਾ ਬੋਲਿਆ। ਮੈਂ ਤਾਂ ਜਾ ਕੇ ਵੀ ਆਇਆ ਸੀ, ਉੱਥੇ ਗਿਆ ਵੀ। ਪਰ ਮੈਂ ਇੱਥੇ ਇਹ ਗੱਲ ਕਹੂੰਗਾ ਕਿ ਜਦੋਂ ਪਰਮਿੰਦਰ ਝੋਟਿਆਂ ਵਰਗੇ ਜਾਂ ਹੋਰ ਵਿਅਕਤੀ ਨਸ਼ੇ ਦੇ ਵਿਰੋਧ ਕਰਦੇ ਆ, ਫਿਰ ਉਹਨਾਂ ਜਦੋਂ ਉਹ ਵਿਰੋਧ ਕਰਦੇ ਆ ਜਿਹੜੇ ਨਸ਼ੇ ਦਾ, ਉਲਟਾ ਉਹਨਾਂ ਤੇ ਕਾਰਵਾਈਆਂ ਕਿਉਂ ਹੁੰਦੀਆਂ? ਔਰ ਜੇਕਰ ਪੰਜਾਬ ਦੇ ਵਿੱਚ ਕਲੱਬ ਬਣ ਕੇ, ਪਿੰਡਾਂ ਦੇ ਵਿੱਚ ਕਲੱਬ ਬਣ ਕੇ, ਕਮੇਟੀਆਂ ਬਣ ਕੇ ਚਿੱਟਾ ਬੰਦ ਕਰਨਾ ਸੀ, ਜੇ ਪੰਜਾਬ ਦੇ ਲੋਕਾਂ ਨੇ ਕਰਨਾ ਸੀ, ਫਿਰ ਤੁਹਾਡੀ ਸਰਕਾਰ ਦਾ ਇੱਥੇ ਮਤਲਬ ਕੀ ਆ? ਇੱਕੋ ਹੀ ਗੱਲ ਕਵਾਂਗੇ, ਆਖੇ ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਗੱਪ ਦਿੱਲੀ ਤੋਂ ਲਿਆ ਕੇ ਭੜਥੂ ਪੰਜਾਬ ਵਿੱਚ ਪਾ ਕੇ, ਗੱਪ ਦਿੱਲੀ ਤੋਂ ਲਿਆ ਕੇ ਭੜਥੂ ਪੰਜਾਬ ਵਿੱਚ ਪਾ ਕੇ, 2027 ਵਿੱਚੋਂ ਇੱਥੋਂ ਉੱਡੀ ਜਾ। ਓਏ ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਕੇਜਰੀਵਾਲ ਸਾਹਿਬ, ਖੇਡੀ ਜਾਓ। MSP ਲਿਆ ਕੇ ਕਿਹੜੀ ਕੋਈ ਆ ਗਈ ਇੱਥੇ 5 ਮਿੰਟਾਂ 'ਚ? ਟਿਕਟ ਅਨਮੋਲ ਗਗਨ ਮਾਨ ਨੂੰ ਦਵਾ ਕੇ, 5 ਮਿੰਟਾਂ ਵਿੱਚ MSP ਲਿਆ ਕੇ, ਹੁਣ ਚੁਟਕੀ ਵਜਾ ਕੇ ਕਿੱਥੋਂ ਫਸਲ ਚੁਕਾ ਤੇ ਲੋਕਾਂ ਦੇ ਝੱਗੇ ਗੋਲ ਹੁਣ ਤੂੰ ਕਰੀ ਜਾ, ਕਰੀ ਜਾ। ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ। ਕੇਜਰੀਵਾਲ ਸਾਹਿਬ, ਗੱਪਾਂ ਦੀ ਰਾਜਨੀਤੀ ਖੇਡੀ ਜਾ। ਹਲੇ ਹੁਣ ਮੈਂ ਤੁਹਾਨੂੰ ਬਿਆਨ ਸੁਣਾਦਾ ਤੁਸੀਂ, ਮੈਂ ਤੁਹਾਨੂੰ ਪਹਿਲਾਂ ਜਿਹੜਾ ਕਿਹਾ ਸੀ।
ਇਹ ਕਿਹੜੇ ਬੋਹੜ ਥੱਲੇ ਆਉਂਦਾ ਹੈ, ਉੱਥੇ ਗੱਡੀ ਖੜਾਉਂਦਾ ਹੈ।
ਆ ਬੋਹੜ ਥੱਲੇ।
ਸੀ, ਪਰ ਨਸ਼ਾ ਬਹੁਤ ਹੋ ਗਿਆ ਹੈ। ਇਸ ਗੱਲ ਦਾ ਜ਼ਿਕਰ ਭਗਵੰਤ ਮਾਨ ਦੇ ਵੱਲੋਂ ਨਹੀਂ ਕੀਤਾ ਗਿਆ ਸੀ। ਉਹਨਾਂ ਦਾ ਬਿਆਨ ਵੀ ਸੁਣ ਲਓ ਜ਼ਰਾ।
ਸਭ ਤੋਂ ਵੱਡਾ ਜਿਹੜਾ ਫਰਜ਼ ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ, ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ, ਆਪਾਂ ਨੂੰ ਸਾਰਿਆਂ ਨੂੰ।
ਦਾ ਬਿਆਨ ਵੀ ਸੁਣ ਲਓ ਜ਼ਰਾ।
ਸਭ ਤੋਂ ਵੱਡਾ ਜਿਹੜਾ ਫਰਜ਼ ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ, ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ।
ਨਹੀਂ, ਫਿਰ ਇਹ ਆਪਾਂ ਕਿਹਦੇ ਤੇ ਛੱਡੀਏ?
ਕਿਹਦੇ ਛੱਡ ਗਏ ਯਾਰ? ਸਾਡੇ ਕੋਈ ਪਿੰਡ ਵਿੱਚ ਕੋਈ ਹੁਣ ਕਿਹਦੇ ਤੇ ਛੱਡ ਗਏ? ਇਹ ਫਿਰ ਐਂ ਕਰਕੇ ਆਪਾਂ ਜਿਹੜੇ ਨਸ਼ਾ ਵੇਚਦੇ ਉਹਨਾਂ ਤੇ ਛੱਡ ਦਈਏ ਵੀ ਆਪੇ ਬੰਦ ਕਰ ਦੇਣਗੇ ਹੌਲੀ ਹੌਲੀ। ਹੋਰ ਕਿਹਦੇ ਤੇ ਛੱਡ ਗਏ? ਸਰਕਾਰ ਤੇ ਨਾ ਛੱਡ ਗਏ ਤਾਂ ਕਿਹਦੇ ਤੇ ਛੱਡ ਗਏ? ਤੁਸੀਂ ਆਪ ਸਿਆਣੇ, ਕਮਾਲ ਹੋ ਗਈ ਤੁਹਾਡੀ, ਦੱਸੋ।
ਨੂੰ ਇੱਕ ਸਮਾਜਿਕ ਲਹਿਰ ਬਣਾਉਣੀ ਪਊ।
ਤੇ ਕੋਈ ਗੱਲ ਨਹੀਂ।
ਕਿਉਂਕਿ ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਹੈ ਕਿ ਕੌਣ ਸਾਡੇ ਪਿੰਡ ਨਸ਼ੇ ਵੇਚਦਾ ਹੈ, ਕੌਣ ਕਿੱਥੇ ਕਿਹੜੇ ਬੋਹੜ
ਵੇਖੋ, ਤੁਹਾਡੇ ਪਿੰਡਾਂ ਦੇ ਵਿੱਚ ਵਰਕਰ ਬੈਠੇ ਆ, ਤੁਸੀਂ ਇੱਕ ਪ੍ਰੈਸ ਕਾਨਫਰੰਸ ਰੱਖੋ, ਤੁਹਾਡੇ 13,000 ਵਰਕਰ ਹੋਣਗੇ ਹਰ ਪਿੰਡ ਦੇ ਵਿੱਚ, ਜ਼ਿਆਦਾ ਹੀ ਅੱਜ ਕੱਲ੍ਹ ਤਾਂ ਆ ਜਾਣਗੇ। ਜੇਕਰ 13,000 ਪਿੰਡਾਂ ਦੇ ਵਿੱਚੋਂ ਤੁਹਾਡਾ ਇੱਕ ਇੱਕ ਵਰਕਰ ਵੀ ਆ ਕੇ ਸਾਹਮਣੇ ਚਿੱਟਾ ਬੰਦ ਕਰਾਉਣਾ ਚਾਹਵੇ ਤਾਂ ਹੋ ਸਕਦਾ ਤੁਹਾਡੀ ਪਾਰਟੀ ਕਰਾ ਸਕਦੀ ਆ, ਕਿਸੇ ਦੀ ਲੋੜ ਨਹੀਂ। ਜੇਕਰ ਤੁਹਾਡੇ ਵਰਕਰਾਂ ਨੂੰ ਧੱਕੇਸ਼ਾਹੀਆਂ ਕਰਾਉਣ ਦੀ ਛੂਟ ਹੋ ਸਕਦੀ ਆ, ਪਰਚੇ ਕਰਾਉਣ ਦੀ ਛੂਟ ਹੋ ਸਕਦੀ ਆ, ਤਾਂ ਫਿਰ ਭਗਵੰਤ ਮਾਨ ਜੀ ਇਹ ਵੀ ਛੂਟ ਹੋ ਸਕਦੀ ਆ। ਇਹ ਵੀ ਜ਼ਰੂਰ ਨੋਟਿਸ ਕਰੋ ਗੱਲ, ਯਾਦ ਰੱਖੋ ਗੱਲ।
ਬੋਹੜ ਥੱਲੇ ਆਉਂਦਾ ਹੈ।
ਆਹ ਬੋਹੜ ਥੱਲੇ ਛੱਡੋ ਜੀ, ਕਿਹੜੇ ਬੋਹੜ?
ਅਰਵਿੰਦ ਕੇਜਰੀਵਾਲ ਤੋਂ ਪਹਿਲਾਂ ਭਗਵੰਤ ਬਹੁਤ ਹੋ ਗਿਆ ਹੈ।
ਆ ਹੁਣ ਕੇਜਰੀਵਾਲ।
वो आगे कहाँ से लाता है, पूरा गांव जानता है कि कौन नशा बेचता है, पूरा गांव जानता है।
हाँ।
वो नशा कहाँ से लाता है, पूरा गांव जानता है।
जी।
वो आगे कहाँ से लाता है, पूरा गांव जानता है।
जी।
आप ऐसे ऐसे लोगों को पकड़ पकड़ के पुलिस के हवाले करो। अगर पुलिस एक्शन नहीं लेती आपकी शिकायत पे, हमें बताओ।
ਚਲੋ ਐਂ ਕਰੋ, ਤੁਸੀਂ ਦਿਓ ਅਸਤੀਫਾ, ਮੁੱਖ ਮੰਤਰੀ ਮੈਨੂੰ ਬਣਾਓ ਤੇ ਮੈਂ ਆਪੇ ਵੇਖੂੰਗਾ। ਕਿਉਂਕਿ ਜੇਕਰ ਅਸੀਂ ਕੰਮ ਛੱਡ ਕੇ ਤੁਹਾਡੇ ਵੱਲ ਹੋਏ, ਅਸੀਂ ਚਿੱਟਾ ਫੜਨ ਤੇ ਹੋਏ, ਤਾਂ ਫਿਰ ਜਿਹੜੀ ਭਗਵੰਤ ਮਾਨ ਨੂੰ ਪੰਜਾਬ ਦੇ ਲੋਕ ਚੰਦਾ ਇਕੱਠਾ ਕਰਕੇ ਮਹੀਨੇ ਦੀ ਮਹੀਨੇ ਲੱਖਾਂ ਰੁਪਈਆ ਤਨਖਾਹ ਦਿੰਦੇ ਆ, ਉਹ ਸਾਡੀ ਕਾਹਦੇ ਕੰਮ ਦੀ? ਫਿਰ ਜਿਹੜੇ ਤੁਹਾਡੇ 92 ਐਮਐਲਏ ਜਿਤਾਏ ਆ, ਜਿਹੜੀਆਂ ਉਹ ਸਾਥੋਂ ਲੱਖਾਂ ਰੁਪਈਆ ਤਨਖਾਹਾਂ, ਸਿਕਿਉਰਟੀਆਂ ਲਈ ਬੈਠੇ ਆ, ਗੱਡੀਆਂ ਲਈ ਬੈਠੇ ਆ, ਕੋਠੀਆਂ ਲਈ ਬੈਠੇ ਆ, ਫਿਰ ਉਹ ਕਿਸ ਕੰਮ ਦੇ ਆ? ਫਿਰ ਉਹਨਾਂ ਨੂੰ ਕਹੋ ਦਿਓ ਅਸਤੀਫਾ, ਗੱਲ ਖਤਮ। ਕੋਈ ਕਸੂਰ ਨਹੀਂ ਸੀ ਕੈਪਟਨ ਅਮਰਿੰਦਰ ਸਿੰਘ ਦਾ, ਕੋਈ ਕਸੂਰ ਨਹੀਂ ਸੀਗਾ ਪ੍ਰਕਾਸ਼ ਬਾਦਲ ਦਾ, ਬਾਬਾ ਪ੍ਰਕਾਸ਼ ਬਾਦਲ ਕਹਿ ਲਈਏ ਜਾਂ ਚਲੋ ਸਾਡੇ ਉਮਰ ਤੋਂ ਵੱਡੇ ਆ, ਕੋਈ ਕਸੂਰ ਨਹੀਂ ਸੀਗਾ ਸੁਖਬੀਰ ਬਾਦਲ ਦਾ, ਕੋਈ ਕਸੂਰ ਨਹੀਂ ਸੀ ਚਰਨਜੀਤ ਸਿੰਘ ਚੰਨੀ ਦਾ। ਇਹਨਾਂ ਦਾ ਤਾਂ ਕਸੂਰ ਹੀ ਨਹੀਂ ਸੀ, ਕਸੂਰ ਤਾਂ ਫਿਰ ਪਿੰਡਾਂ ਦੇ ਸਰਪੰਚਾਂ ਦਾ ਹੋ ਗਿਆ। ਤੁਸੀਂ ਅੱਜ ਸਰਪੰਚਾਂ ਨੂੰ ਬੁਲਾ ਕੇ ਮੀਟਿੰਗ ਰੱਖ ਰਹੇ ਆ। ਮਹਾਰਾਜ ਜੀ, ਮੇਰੀ ਬੇਨਤੀ ਆ, ਹੁਣ ਤੁਸੀਂ ਸਰਪੰਚਾਂ ਦੇ ਗਲਾਂ 'ਚ ਢੋਲ ਨਾ ਪਾਓ। ਇਹ ਲੋਕਾਂ ਨੂੰ ਆਵਾਜ਼ਾਂ ਮਾਰ-ਮਾਰ ਕੇ 2027 ਦੇ ਵਿੱਚ, 2022 ਦੇ ਵਿੱਚ ਤੁਸੀਂ ਆਪਦੇ ਗਲ 'ਚ ਢੋਲ ਪਵਾਇਆ, ਹੁਣ ਵਜਾਓ ਇਹਨੂੰ। ਗੱਪਾਂ ਦੇ ਢੋਲ ਨਾ ਵਜਾਓ। ਡਗਾ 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 ਡਗਾ, ਇਹ ਰਹਿਣ ਦਿਓ ਲਾਉਣ ਨੂੰ। ਡਗਾ ਸੱਚ ਦਾ ਲਾਓ, ਸੱਚ ਦਾ ਡਗਾ ਲਾਓ। ਸ਼ਰਾਬ ਮਾਫੀਆ, ਰੇਤ ਮਾਫੀਆ, ਚਿੱਟਾ ਮਾਫੀਆ, ਸੱਟਾ ਮਾਫੀਆ, ਕੀ ਕਰੋਗੇ? ਕੁਛ ਨਹੀਂ ਕਰਦੇ, ਗੱਲਾਂ ਕਰੋਗੇ, ਹੋਰ ਕੱਖ ਨਹੀਂ ਕਰਨਾ। ਜਿਹੜੀ ਸਰਕਾਰ ਲੋਕਾਂ ਦੇ ਸਿਰ ਤੇ ਕਰਜ਼ਾ ਚੱਕ ਕੇ ਕੰਧਾਂ ਤੇ, ਸੜਕਾਂ ਤੇ ਬੈਨਰ ਪੋਸਟਰ ਲਾ ਰਹੀ ਹੋਵੇ ਤੇ ਲੋਕ ਹਸਪੀਟਲਾਂ 'ਚ ਬਿਮਾਰ ਪਏ ਹੋਣ ਔਰ ਲੋਕ ਥਾਣੇ ਕਚਹਿਰੀਆਂ 'ਚ ਰੁਲਦੇ ਹੋਣ, ਮੈਨੂੰ ਪੁੱਛੋ, ਪੁਲਿਸ ਕੋਈ ਸੁਣਵਾਈ ਨਹੀਂ ਕਰਦੀ। ਮੈਂ ਤੁਹਾਨੂੰ ਦਿੰਦਾ ਇਹ ਚੀਜ਼ ਦੀਆਂ ਰਿਪੋਰਟਾਂ ਮੇਰੇ ਕੋਲ ਪਈਆਂ, ਦਰਖਾਸਤ ਦੇ ਆਓ, ਕਿਸੇ ਆਮ ਲੋਕਾਂ ਦੀ ਸੁਣਵਾਈ ਨਹੀਂ ਹੁੰਦੀ। ਬਹੁਤ ਲੋਕਾਂ ਦੇ ਫੋਨ ਆਉਂਦੇ ਆ, ਤਾਂ ਫਿਰ ਉੱਥੇ ਆਮ ਲੋਕਾਂ ਦੀ ਕੀ ਸੁਣਵਾਈ ਹੋਣੀ ਆ, ਜਿੱਥੇ ਸਰਕਾਰ ਹੀ ਆਪਦਾ ਢੋਲ ਲਾਹ ਕੇ ਸਰਪੰਚਾਂ ਦੇ ਗਲ 'ਚ ਪਾ ਦੇ। ਸਰਪੰਚ ਤਾਂ ਵਿਚਾਰੇ ਜਿੰਨਾ ਕੁ ਜੋਗਰੇ ਹੋਏ ਉਹ ਕਰਨਗੇ, ਜਿੰਨੀ ਉਹਨਾਂ ਦੀ ਵਿਚਾਰਿਆਂ ਦੀ ਸੋਚ ਹੁੰਦੀ ਆ ਉਹ ਕਰਨਗੇ, ਪਰ ਤੁਸੀਂ ਆਪਦਾ ਢੋਲ ਲਾਹ ਕੇ ਹੁਣ ਸਰਪੰਚਾਂ ਦੇ ਗਲ 'ਚ ਪਾਤਾ, ਬਸ ਫਿਰ ਖੇਡੀ ਜਾ ਤੂੰ, ਖੇਡੀ ਜਾ ਤੂੰ, ਖੇਡੀ ਜਾ, ਗੱਪਾਂ ਦੀ ਰਾਜਨੀਤੀ ਖੇਡੀ ਜਾ, 2027 ਵਿੱਚੋਂ ਇਹ ਤੁਹਾਡੀ ਜਾ। ਗੱਲ ਖਤਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।